The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਚੌਵੀ ਜੁਲਾਈ ਵੀਹ ਸੌ ਪੱਚੀ ਦਿਨ ਵੀਰਵਾਰ, ਸਾਉਣ ਮਹੀਨੇ ਦੀ ਨੌਂ ਤਰੀਕ ਹੈ ਜੀ। ਸੈਮਿਆਮਨੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹੀ ਸੀ ਤੇ ਹੁਣ ਤੀਜੀ ਲੋਕੇਸ਼ਨ ਐਡਮਿੰਟਨ ਵਿੱਚ ਇਹਨਾਂ ਨੇ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਜੀ ਆਪਾਂ ਗੱਲਬਾਤ ਕਰਾਂਗੇ ਹਰਜੀਤ ਸਿੰਘ ਢੱਡਾ ਕਤਲ ਕੇਸ ਦੀ। ਬਰੈਂਪਟਨ ਦੇ ਕਾਰੋਬਾਰੀ ਦਾ ਮਈ ਦੇ ਵਿੱਚ ਕਤਲ ਹੋ ਗਿਆ ਸੀ। ਦੋ ਗ੍ਰਿਫਤਾਰੀਆਂ ਪਹਿਲਾਂ ਹੋਈਆਂ ਸੀ, ਇੱਕ ਗ੍ਰਿਫਤਾਰੀ ਹੁਣ ਹੋਰ ਬ੍ਰਿਟਿਸ਼ ਕੋਲੰਬੀਆ ਚੋਂ ਹੋਈ ਹੈ ਜੀ। ਸਰੀ ਦੇ ਵਿੱਚ ਇੱਕ ਬਜ਼ੁਰਗ ਸਾਹਿਤਕਾਰ ਦੇ ਨਾਲ ਨਸਲੀ ਵਿਤਕਰਾ ਹੋਇਆ, ਉਹਨਾਂ ਤੇ ਨਸਲੀ ਹਮਲਾ ਹੋਇਆ। ਪੂਰੀ ਗੱਲ ਕੀ ਹੈ, ਇਹ ਵੀ ਆਪਾਂ ਕਰਾਂਗੇ। ਡਬਲਿਊ ਡਬਲਿਊ ਐਫ ਬਾਅਦ ਚ ਉਹਨੂੰ ਡਬਲਿਊ ਡਬਲਿਊ ਈ ਕਹਿਣ ਲੱਗ ਪਏ ਆ। ਛੋਟੇ ਹੁੰਦਿਆਂ ਬਹੁਤ ਪਾਪੂਲਰ ਰਹੇ ਜੀ ਹਲਕ ਹੋਗਨ, ਜਿਹੜੇ ਕਿ ਉੱਘੇ ਸ਼ੋਅਮੈਨ ਕਹਿ ਸਕਦੇ ਆ, ਪਹਿਲਵਾਨ ਕਹਿ ਸਕਦੇ ਆ, ਉਹਨਾਂ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਆ। ਅੱਜ ਕਾਫੀ ਖੇਡ ਪ੍ਰੇਮੀ ਨਿਰਾਸ਼ ਨੇ ਜੀ। ਅਮਰੀਕਾ ਦੇ ਕੁਝ ਸਿਆਸਤਦਾਨ Canada ਤੇ ਟੈਰਿਫ ਲਾਉਣ ਦੇ ਉਲਟ ਬੋਲੇ ਆ। ਕੌਣ ਨੇ ਇਹ ਤੇ ਕੀ ਕਹਿ ਰਹੇ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਦੂਜੇ ਪਾਸੇ ਰਾਸ਼ਟਰਪਤੀ ਟਰੰਪ ਨੇ ਅਮਰੀਕਾ ਦੀਆਂ ਵੱਡੀਆਂ ਕੰਪਨੀਆਂ ਨੂੰ, ਟੈਕ ਜਾਇੰਟਸ ਨੂੰ ਅੱਜ ਇੱਕ ਚੇਤਾਵਨੀ ਦਿੱਤੀ ਆ, ਇੱਕ ਮੰਗ ਕੀਤੀ ਆ ਉਹਨਾਂ ਦੇ ਕੋਲੋਂ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਅਖੀਰ ਦੇ ਵਿੱਚ ਗੱਲਬਾਤ ਹੋਣੀ ਹੈ Punjab ਦੀ ਲੈਂਡ ਪੂਲਿੰਗ ਨੀਤੀ ਦੀ। ਕੇਜਰੀਵਾਲ ਤੇ ਭਗਵੰਤ ਮਾਨ ਨੇ ਜਿਹੜੀ ਚਾਲ ਖੇਡੀ ਹੈ ਇਸ ਨੀਤੀ ਦੇ ਰਾਹੀਂ, ਉਹਨੂੰ ਲੋਕ ਹੁਣ ਭਲੀ ਭਾਂਤ ਸਮਝਣ ਲੱਗੇ ਆ ਤੇ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਹੋ ਗਿਆ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਸੂਬੇ ਅੰਟਾਰੀਓ ਦੇ ਸ਼ਹਿਰ ਟੋਰਾਂਟੋ ਇਲਾਕੇ ਦੇ ਵਿੱਚ ਇੱਕ ਬਿਜ਼ਨਸਮੈਨ, ਵਪਾਰੀ, ਕਾਰੋਬਾਰੀ ਹਰਜੀਤ ਸਿੰਘ ਢੱਡਾ ਨੂੰ ਚੌਦਾਂ ਮਈ ਨੂੰ ਉਹਨਾਂ ਦੇ ਕੰਮ ਦੇ ਲਾਗੇ ਹੀ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ ਸੀ। ਇਸ ਕਤਲ ਦੀ ਜ਼ਿੰਮੇਵਾਰੀ ਭਾਰਤ ਤੋਂ ਮਸ਼ਹੂਰ ਲਾਰੈਂਸ ਬਿਸ਼ਨੋਈ ਗੈਂਗ ਨੇ ਲਈ ਸੀਗੀ, ਜਿਹਦੇ ਉੱਤੇ ਕਿ ਪਹਿਲਾਂ ਹੀ Canada ਦੀਆਂ ਏਜੰਸੀਆਂ ਇਹਨੂੰ ਭਾਰਤ ਸਰਕਾਰ ਦੇ ਨਾਲ ਜੁੜੀ ਹੋਈ ਕਾਰਵਾਈ ਕਹਿ ਕੇ ਦੱਸ ਰਹੀਆਂ ਆ ਕਿ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਆ ਉਹਦੇ ਸਬੰਧ ਜਿਹੜੇ ਸਿੱਧੇ ਤੌਰ ਦੇ ਉੱਤੇ ਭਾਰਤ ਸਰਕਾਰ ਨਾਲ ਜੁੜਦੇ ਆ। ਤੇ ਇਸ ਮੌਤ ਤੋਂ ਬਾਅਦ ਲਗਾਤਾਰ ਪੀਲ ਪੁਲਿਸ ਵੱਲੋਂ, ਸਰੀ ਪੁਲਿਸ, ਡੈਲਟਾ ਪੀਡੀ, ਆਰਸੀਐਮਪੀ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਸੀ ਕਿ ਕੁਛ ਨਾ ਕੁਛ ਜਿਹੜਾ ਇਹਦੇ ਵਿੱਚ ਕੀਤਾ ਜਾਵੇ, ਦੋਸ਼ੀ ਫੜੇ ਜਾਣ। ਹੁਣ ਇੱਕ ਤੀਜਾ ਸ਼ੱਕੀ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਹਰਜੀਤ ਸਿੰਘ ਢੱਡਾ ਹੁਣਾਂ ਦੇ ਕਤਲ ਮਾਮਲੇ ਵਿੱਚ ਸ਼ਾਹੀਲ ਨਾਂ ਦਾ ਇੱਕ ਤੀਜਾ ਨੌਜਵਾਨ ਡੈਲਟਾ ਤੋਂ ਗ੍ਰਿਫਤਾਰ ਕੀਤਾ ਗਿਆ ਆ। ਡੈਲਟਾ ਸਰੀ ਦੇ ਨਾਲ ਗੁਆਂਢੀ ਸ਼ਹਿਰ ਆ। ਇਹ ਰਹਿੰਦਾ ਡੈਲਟਾ ਵਿੱਚ ਸੀਗਾ, ਇਹਨੂੰ ਗ੍ਰਿਫਤਾਰ ਪੰਦਰਾਂ ਜੁਲਾਈ ਨੂੰ ਸਰੀ ਤੋਂ ਕੀਤਾ ਗਿਆ ਆ ਤੇ ਇਹਨਾਂ ਦਾ ਸਬੰਧ ਜਿਹੜਾ ਹੈ ਹਰਿਆਣਾ ਯੂਪੀ ਦੇ ਨਾਲ ਦੱਸਿਆ ਜਾ ਰਿਹਾ। ਇਸ ਤੋਂ ਪਹਿਲਾਂ ਦੋ ਜਾਣੇ ਹੋਰ ਅਮਨ ਤੇ ਦਿਗਵਿਜੇ, ਉਹਨਾਂ ਨੂੰ ਵੀ ਮਈ ਦੇ ਅਖੀਰ ਦੇ ਵਿੱਚ ਡੈਲਟਾ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਸੀਗਾ। ਉਦੋਂ ਵੀ ਪੁਲਿਸ ਨੇ ਇਹ ਕਿਹਾ ਸੀਗਾ ਕਿ ਇਹ ਸ਼ੂਟਰ ਆ ਤੇ ਜਿਹੜਾ ਅੱਜ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਉਹਦੇ ਬਾਰੇ ਵੀ ਅਜਿਹਾ ਹੀ ਕਿਹਾ ਜਾ ਰਿਹਾ। ਸੋ ਜਿਵੇਂ ਮੈਂ ਦੱਸਿਆ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਕਰਿੰਦਿਆਂ ਨੇ ਇਹਦੀ ਜ਼ਿੰਮੇਵਾਰੀ ਚੁੱਕੀ ਸੀਗੀ ਤੇ ਇਹ ਜਿਹੜੇ ਨੌਜਵਾਨ ਹੁਣ ਤੱਕ ਫੜੇ ਗਏ ਆ ਇਹਨਾਂ ਦਾ ਸਬੰਧ ਵੀ ਉਸੇ ਗੈਂਗ ਦੇ ਨਾਲ ਦੱਸਿਆ ਜਾ ਰਿਹਾ ਆ। ਜਿਹੜੇ ਇਹਨਾਂ ਦੇ ਪਾਸਪੋਰਟ ਸੀਗੇ ਉਹਨਾਂ ਦੇ ਉੱਤੇ ਨਾਂ ਜਿਹੜੇ ਬੜੇ ਜਿਹੜੇ ਆ ਡਿਫਰੈਂਟ ਸੀਗੇ, ਅਮਨ ਅਮਨ, ਦਿਗਵਿਜੇ ਦਿਗਵਿਜੇ। ਸੋ ਇੱਦਾਂ ਲੱਗਦਾ ਸੀਗਾ ਵੀ ਸ਼ਾਇਦ ਪਾਸਪੋਰਟ ਵੀ ਗਲਤ ਬਣਾ ਕੇ ਕਿਸੇ ਤਰੀਕੇ ਬੰਦੇ ਇੱਥੇ ਪਹੁੰਚੇ ਆ। ਇਹਨਾਂ ਦੇ ਅਸਲੀ ਨਾਂ ਕੀ ਹੁਣ ਸ਼ਾਇਦ ਕਦੀ ਵੀ ਆਪਾਂ ਨੂੰ ਪਤਾ ਨਾ ਲੱਗ ਸਕੇ। ਸੋ ਚੌਦਾਂ ਮਈ ਨੂੰ ਇਹ ਘਟਨਾ ਵਾਪਰੀ ਸੀ। ਇਕਵੰਜਾ ਸਾਲਾਂ ਦੇ ਹਰਜੀਤ ਸਿੰਘ ਢੱਡਾ ਨੂੰ ਮਿਸੀਸਾਗਾ ਦੇ ਲਾਗੇ ਉਹਨਾਂ ਦੇ ਬਿਜ਼ਨਸ ਦੇ ਬਾਹਰ ਗੋਲੀਆਂ ਮਾਰ ਦਿੱਤੀਆਂ ਗਈਆਂ ਸੀਗੀਆਂ। ਤੇ ਜਿਹੜਾ ਬਾਈ ਸਾਲਾ ਸ਼ਾਹੀਲ ਹੁਣ ਫੜਿਆ, ਇਹਦੇ ਉੱਤੇ ਵੀ ਫਸਟ ਡਿਗਰੀ ਮਰਡਰ ਦੇ ਚਾਰਜਸ ਲਾਏ ਗਏ ਆ। ਸੋ ਫਸਟ ਡਿਗਰੀ ਮਰਡਰ ਦਾ ਇਹ ਮਤਲਬ ਹੁੰਦਾ ਵੀ ਇਹ ਸਭ ਤੋਂ ਉੱਪਰ ਜਿਹੜਾ ਚਾਰਜਸ ਦੇ ਵਿੱਚ ਹੁੰਦਾ ਆ ਵੀ ਜਾਣ ਬੁੱਝ ਕੇ ਕਤਲ ਕੀਤਾ ਗਿਆ ਆ। ਸੋ ਇਹਦੇ ਵਿੱਚ ਜ਼ਮਾਨਤ ਹੋਣ ਦੇ ਚਾਂਸ ਘੱਟ ਜਾਂਦੇ ਆ। ਜਿਹੜੇ ਪਹਿਲਾਂ ਵੀ ਦੋ ਜਾਣੇ ਫੜੇ ਆ, ਅਮਨ ਅਤੇ ਦਿਗਵਿਜੇ, ਉਹਨਾਂ ਦੇ ਉੱਤੇ ਵੀ ਫਸਟ ਡਿਗਰੀ ਮਰਡਰ ਦੇ ਚਾਰਜ ਲਾਏ ਗਏ ਸੀ, ਉਹਨਾਂ ਦੀ ਵੀ ਹਾਲੇ ਤੱਕ ਜ਼ਮਾਨਤ ਨਹੀਂ ਹੋਈ ਆ। ਤੇ ਸ਼ਹੀਲ ਨੂੰ ਬਕਾਇਦਾ ਇੱਥੋਂ ਬੀਸੀ ਵਿੱਚੋਂ ਫੜ ਕੇ ਚਾਰਜ ਲਾ ਕੇ ਅੰਟਾਰੀਓ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਆ। ਸੋ ਕੁੱਲ ਮਿਲਾ ਕੇ ਹੁਣ ਇਸ ਮਾਮਲੇ ਵਿੱਚ ਤਿੰਨ ਜਾਣੇ ਜਿਹੜੇ ਨੇ ਜੀ ਉਹ ਫੜੇ ਜਾ ਚੁੱਕੇ ਆ। ਇਸ ਦੇ ਨਾਲ ਹੀ ਇੱਕ ਅੱਜ ਸਰੀ ਦੇ ਨਾਲ ਇਲਾਕਾ ਹੈਗਾ ਜੀ ਮੈਪਲ ਰਿਜ, ਉੱਥੇ ਵੀ ਪੁਲਿਸ ਸੱਦੀ ਗਈ ਆ। ਉੱਥੇ ਵੀ ਦੋ ਮੌਤਾਂ ਹੋਣ ਦੀ ਗੱਲ ਕਹੀ ਜਾ ਰਹੀ ਆ। ਇੱਕ ਇਹ ਕਿਹਾ ਜਾ ਰਿਹਾ ਵੀ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਕੁੱਲ ਤਿੰਨ ਮੌਤਾਂ ਦੀ ਛਾਣਬੀਣ ਅੱਜ ਸਰੀ ਪੁਲਿਸ ਸੌਰੀ ਮੈਪਲ ਰਿਜ ਪੁਲਿਸ ਜਿਹੜੀ ਆ ਉਹ ਕਰ ਰਹੀ ਆ। ਇਹਦੇ ਸੰਬੰਧੀ ਹੋਰ ਵੇਰਵੇ ਜਹਾਂ ਚੱਲ ਕੇ ਆਉਣਗੇ। ਸੋ ਇਹ ਜਿਹੜੀ ਵਾਰਦਾਤ ਆ ਦੋ ਸੌ ਅਠੱਤੀ ਸਟਰੀਟ ਅਤੇ ਇੱਕ ਸੌ ਉੱਨੀ ਬੀ ਐਵਨਿਊ ਦੇ ਲਾਗੇ ਮੈਪਲ ਰਿਜ ਵਿੱਚ ਹੋਈ ਦੱਸੀ ਜਾ ਰਹੀ ਆ। ਗੱਲ ਸਰੀ ਸ਼ਹਿਰ ਦੀ ਕਰੀਏ ਤਾਂ ਸਰੀ ਪੰਜਾਬੀਆਂ ਦਾ ਗੜ੍ਹ ਆ। ਇੱਥੇ ਹੋਰ ਵੀ ਬਹੁਤ ਕੌਮਾਂ ਵਸਦੀਆਂ ਆ। Punjabi ਇੱਥੇ ਕਈ ਦਹਾਕਿਆਂ ਤੋਂ ਰਹਿ ਰਹੇ ਆ, ਪਰ ਹੁਣ ਇੱਕ ਵਾਰੀ ਇਹ ਹੋ ਰਿਹਾ ਕਿ ਜਿਵੇਂ ਚਾਲੀ ਸਾਲ ਪਹਿਲਾਂ ਇੱਥੇ ਨਸਲਵਾਦੀ ਕਾਰਵਾਈਆਂ ਦੇਖਣ ਸੁਣਨ ਨੂੰ ਮਿਲਦੀਆਂ ਸੀ, ਹੰਢਾਉਣ ਨੂੰ ਮਿਲਦੀਆਂ ਸੀਗੀਆਂ, ਉਹੋ ਜਿਹੀਆਂ ਗੱਲਾਂ ਇੱਕ ਵਾਰ ਦੁਬਾਰਾ ਫਿਰ ਸਾਹਮਣੇ ਆ ਰਹੀਆਂ। ਉਹਦਾ ਉਹਦੇ ਕਾਰਨ ਕਈ ਆ। ਇੱਕ ਤਾਂ ਪੂਰੀ ਦੁਨੀਆ ਦੇ ਵਿੱਚ ਹੀ ਇੱਕ ਰਾਈਟ ਵਿੰਗ ਵੱਲੋਂ ਨਸਲਵਾਦ ਦੀ ਹਨੇਰੀ ਜਿਹੜੀ ਆ ਛੇੜੀ ਗਈ ਆ। ਉਹਦੇ ਵਿੱਚ ਵੱਡੇ ਵੱਡੇ ਜਿਹੜੇ ਮੁਲਕਾਂ ਦੇ ਮੁਖੀ ਆ ਉਹਨਾਂ ਨੇ ਅੱਗ ਬਾਲੀ ਆ, ਅਤੇ ਇਹ ਜਿਹੜੀ ਗੱਲ ਆ ਹੌਲੀ ਹੌਲੀ ਥੱਲੇ ਗਰਾਊਂਡ ਦੇ ਉੱਤੇ ਪੁੱਜ ਰਹੀ ਆ ਅਤੇ ਇੱਕ ਵਾਰ ਫਿਰ ਇਹਨਾਂ ਸ਼ਹਿਰਾਂ 'ਚ ਨਸਲਵਾਦੀ ਕਾਰਵਾਈਆਂ ਹੋਣ ਦੀਆਂ ਖਬਰਾਂ ਅੱਗੇ ਆ ਰਹੀਆਂ ਆ। ਸਰੀ ਦੇ ਵਿੱਚ ਉੱਘੇ Punjabi ਸਾਹਿਤਕਾਰ ਨੇ, ਗਜ਼ਲਗੋ ਨੇ ਗੁਰਦਰਸ਼ਨ ਬਾਦਲ, ਉਹਨਾਂ ਦੇ ਉੱਤੇ ਉਸ ਵੇਲੇ ਹਮਲਾ ਕੀਤਾ ਗਿਆ ਜਦੋਂ ਉਹ ਸਰੀ ਦੇ ਨਿਊਟਨ ਐਥਲੈਟਿਕਸ ਪਾਰਕ ਵਿੱਚ ਸੈਰ ਕਰ ਰਹੇ ਸੀਗੇ। ਸਾਡੇ ਵੱਲੋਂ ਗੁਰਦਰਸ਼ਨ ਸਿੰਘ ਬਾਦਲ ਹੋਣਾਂ ਦੇ ਨਾਲ ਸੰਪਰਕ ਕੀਤਾ ਗਿਆ ਅਤੇ ਉਹਨਾਂ ਨੇ ਦੱਸਿਆ ਵੀ ਇਹ ਘਟਨਾ ਕਹਿੰਦੇ ਇੱਕੀ ਜੁਲਾਈ ਸ਼ਾਮ ਦੀ ਆ। ਉਹ ਹਮੇਸ਼ਾ ਵਾਂਗ ਨਿਊਟਨ ਐਥਲੈਟਿਕਸ ਪਾਰਕ ਦੇ ਵਿੱਚ ਸੈਰ ਕਰ ਰਹੇ ਸੀਗੇ ਅਤੇ ਜਦੋਂ ਕਹਿੰਦੇ ਆ ਕੇ ਕੁਝ ਜਿਹੜੇ ਬੱਚੇ ਸੀਗੇ ਉਹਨਾਂ ਨੇ ਆ ਕੇ ਮੇਰੇ ਉੱਤੇ ਕਾਲੀ ਮਿੱਟੀ ਜਿਹੜੀ ਆ ਸਿੱਟੀ ਆ ਅਤੇ ਉਸ ਤੋਂ ਬਾਅਦ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਮੈਨੂੰ ਕਿਹਾ ਬਈ ਗਾਲ ਗਾਲ ਕੱਢ ਕੇ, ਜਿਹੜੀ ਮੈਂ ਦੱਸ ਨਹੀਂ ਸਕਦਾ, ਕਿ ਲੀਵ ਦਿਸ ਕੰਟਰੀ, ਕਿ ਇਹ ਮੁਲਕ ਤੁਸੀਂ ਛੱਡ ਕੇ ਚਲੇ ਜਾਓ। ਉਹ ਕਹਿੰਦੇ ਵੀ ਦੇਖਣ ਨੂੰ ਬੱਚੇ ਜਿਹੜੇ ਆ ਉਹ ਗੋਰਿਆਂ ਦੇ ਬੱਚੇ ਲੱਗਦੇ ਸੀਗੇ, ਪਰ ਉਹਨਾਂ ਦੇ ਹੁੱਡੀਜ਼ ਲਈਆਂ ਹੋਈਆਂ ਸੀਗੀਆਂ, ਇਹ ਗਭਰੇਟ ਸੀਗੇ, ਪੂਰੇ ਜਵਾਨ ਨਹੀਂ ਸੀਗੇ ਅਤੇ ਛੋਟੇ ਬੱਚੇ ਵੀ ਨਹੀਂ ਸੀਗੇ, ਵਿਚਾਲੇ ਵਾਲੀ ਜਿਹਨੂੰ ਆਪਾਂ ਟੀਨੇਜਰ ਉਮਰ ਕਹਿ ਦਿੰਦੇ ਹਾਂ, ਸੋ ਉਹਦੇ ਕੋਲ ਸੀਗੇ। ਉਹ ਕਹਿੰਦੇ ਬਾਅਦ ਵਿੱਚ ਮੈਂ ਬਹੁਤ ਘਬਰਾ ਗਿਆ, ਮੈਨੂੰ ਸਮਝ ਨਹੀਂ ਸੀ ਆ ਰਹੀ ਵੀ ਮੈਂ ਕੀ ਕਰਾਂ, ਕਿਉਂਕਿ ਕਦੀ ਅਜਿਹਾ ਹੋਇਆ ਨਹੀਂ ਸੀ। ਪੱਚੀ ਸਾਲ ਪਹਿਲਾਂ ਕਹਿੰਦੇ ਇੱਕ ਵਾਰੀ ਜ਼ਰੂਰ ਇਹੋ ਜਿਹੀ ਘਟਨਾ ਵਾਪਰੀ ਸੀਗੀ, ਉਦੋਂ ਵੀ ਇੱਕ ਪਟਾਖਾ ਮੇਰੀ ਪੱਗ 'ਤੇ ਸੁੱਟਿਆ ਗਿਆ ਸੀਗਾ, ਮੇਰੀ ਪੱਗ ਦਾ ਇੱਕ ਲੜ ਜਿਹੜਾ ਉਸ ਵੇਲੇ ਲੂਹ ਹੋ ਗਿਆ ਸੀ, ਪਰ ਉਸ ਤੋਂ ਬਾਅਦ ਕਦੀ ਵੀ ਅਜਿਹੀ ਘਟਨਾ ਦਾ ਸਾਹਮਣਾ ਨਹੀਂ ਕਰਨਾ ਪਿਆ। ਸੋ ਜਦੋਂ ਅਚਾਨਕ ਇਹ ਘਟਨਾ ਵਾਪਰੀ ਆ ਮੈਂ ਘਬਰਾ ਗਿਆ, ਮੈਨੂੰ ਸਮਝ ਨਹੀਂ ਲੱਗਾ ਵੀ ਮੈਂ ਕੀ ਕਰਾਂ। ਫਿਰ ਹੌਲੀ ਹੌਲੀ ਗੱਲ ਉਹਨਾਂ ਨੇ ਬਾਹਰ ਇਹ ਲਿਆਂਦੀ ਆ। ਉਹ ਕਹਿੰਦੇ ਮਦਦ ਦੇ ਰੌਲਾ ਪਾਉਣ ਤੋਂ ਬਾਅਦ ਜਦੋਂ ਲੋਕ ਉੱਥੇ ਆਏ ਤਾਂ ਇਹ ਨੌਜਵਾਨ ਫਰਾਰ ਹੋ ਚੁੱਕੇ ਸੀਗੇ। ਤਾਂ ਕਹਿੰਦੇ ਮੈਨੂੰ ਬੜਾ ਅਫਸੋਸ ਆ ਕਿ ਇੰਨੇ ਸਾਲਾਂ ਬਾਅਦ ਅਜਿਹੇ ਜਿਹੜੇ ਕਦਮ ਆ ਫਿਰ ਚੁੱਕੇ ਜਾ ਰਹੇ ਆ। ਇਹ ਨਸਲਵਾਦੀ ਕਦਮ, ਇਹ ਨਸਲਵਾਦੀ ਕਾਰਵਾਈਆਂ ਅਸੀਂ ਇਹ ਸਮਝਦੇ ਸੀ ਕਿ ਬੰਦ ਹੋ ਚੁੱਕੀਆਂ, ਪਰ ਫਿਰ ਅੱਗੇ ਆ ਰਹੀਆਂ ਆ। ਸੋ ਜਿਹੜੀ ਗੱਲ ਹੈਗੀ ਆ, ਮੈਂ ਪਹਿਲਾਂ ਕਿਹਾ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਫੁਹਾਰਾ ਜਿਹੜਾ ਫੈਲਿਆ ਆ।
ਉਹਦੇ ਵਿੱਚ ਇਮੀਗ੍ਰੈਂਟਸ ਨੂੰ, ਰੰਗਦਾਰ ਲੋਕਾਂ ਨੂੰ ਕਸੂਰਵਾਰ ਠਹਿਰਾ ਕੇ, ਕੁਝ ਕਸੂਰ ਹੈਗੇ ਵੀ ਆ ਕੁਝ ਬੰਦਿਆਂ ਦੇ, ਉਹ ਪ੍ਰਵੋਕ ਵੀ ਉਹਦੇ ਰਾਹੀਂ ਕੀਤੇ ਜਾਂਦੇ ਆ, ਪਰ ਥੋੜ੍ਹੇ ਬੰਦਿਆਂ ਦੀਆਂ ਗਲਤੀਆਂ ਸਾਰਿਆਂ ਸਿਰ ਮੜ੍ਹ ਕੇ ਜਿਹੜਾ ਉਹ ਇਹ ਕੰਮ ਸ਼ੁਰੂ ਹੋ ਗਿਆ ਆ ਅਤੇ ਇਹਦੇ ਨਤੀਜੇ ਬੜੇ ਖਤਰਨਾਕ ਸਿੱਧ ਹੋ ਸਕਦੇ ਆ। ਜੇ ਗੱਲ ਆਪਾਂ ਪਾਰਟੀਕੂਲਰਲੀ ਨਿਊਟਨ ਐਥਲੈਟਿਕ ਪਾਰਕਸ ਦੀ ਕਰੀਏ ਤਾਂ ਸਰੀ ਦੇ ਵੱਡੇ ਪਾਰਕਾਂ ਦੇ ਵਿੱਚੋਂ ਇੱਕ ਪਾਰਕ ਆ। ਇੱਥੇ ਤਕਰੀਬਨ ਦਸ ਦੇ ਕਰੀਬ ਤਾਂ ਸੌਕਰ ਦੀਆਂ ਗਰਾਊਂਡਸ ਨੇ, ਜਿਹਨਾਂ ਵਿੱਚੋਂ ਕਈ ਟਰਫ ਵਾਲੀਆਂ ਨੇ। ਇਸ ਤੋਂ ਇਲਾਵਾ ਕ੍ਰਿਕਟ, ਬਾਸਕਟਬਾਲ ਅਤੇ ਹੋਰ ਖੇਡਾਂ ਵੀ ਇੱਥੇ ਚੱਲਦੀਆਂ ਰਹਿੰਦੀਆਂ। ਹਰ ਵੇਲੇ ਇੱਥੇ Punjabi ਬਜ਼ੁਰਗ ਜਿਹੜੇ ਤੁਹਾਨੂੰ ਬੈਠੇ ਤਾਸ਼ ਖੇਡਦੇ ਜਾਂ ਸੈਰ ਕਰਦੇ ਦਿਖਾਈ ਦਿੰਦੇ ਆ। ਸ਼ਾਮ ਦੇ ਵੇਲੇ ਇੱਥੇ ਹੋਰ ਲੋਕ ਵੀ ਆ ਜਾਂਦੇ ਆ, ਹੋਰ ਕਮਿਊਨਿਟੀਜ਼ ਦੇ ਵੀ ਆ ਜਾਂਦੇ ਆ। ਟੈਨਿਸ ਕੋਰਟ ਜਿਹੜੀ ਆ ਉਹ ਵੀ ਬਿਜ਼ੀ ਹੋ ਜਾਂਦੀ ਆ, ਪਰ ਸ਼ਿਕਾਇਤਾਂ ਬੜੀਆਂ ਵੱਧ ਰਹੀਆਂ। ਇੱਥੇ ਅਕਸਰ ਸੌਕਰ ਖੇਡਦੇ ਬੱਚੇ ਸ਼ਿਕਾਇਤ ਕਰਦੇ ਆ ਕਿ ਇੱਥੇ ਸਾਈਕਲ ਚਲਾਉਂਦੇ ਬੱਚੇ ਸੌਕਰ ਦੇ ਟਰਫ ਦੇ ਵਿੱਚ ਆ ਕੇ ਖੇਡਣ ਲੱਗ ਪੈਂਦੇ ਆ। ਜੇਕਰ ਰੈਫਰੀ ਜਾਂ ਕੋਚ ਉਹਨਾਂ ਨੂੰ ਰੋਕਦੇ ਆ ਤਾਂ ਮੂਹਰੋਂ ਗਾਲਾਂ ਕੱਢਦੇ ਆ। ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਕਿ ਪਾਰਕਿੰਗ ਲੋਟ ਦੇ ਵਿੱਚ ਚਾਦਰਾਂ ਵਿਛਾ ਕੇ ਚਾਹ ਲੈ ਕੇ ਉੱਥੇ ਤਾਸ਼ ਖੇਡਦੇ ਆ, ਅਤੇ ਜੇਕਰ ਕੋਈ ਬੰਦਾ ਕਹਿੰਦਾ ਵੀ ਇਹ ਪਾਰਕਿੰਗ ਲੋਟ ਆ, ਮੈਂ ਇੱਥੇ ਗੱਡੀ ਲਾਉਣੀ ਆ, ਤਾਂ ਉਹਦੇ ਨਾਲ ਲੜਦੇ ਆ। ਸੋ ਬਹੁਤ ਸਾਰਾ ਕੁਝ ਹੋ ਰਿਹਾ ਆ। ਸਿਟੀ ਆਫ ਸਰੀ ਨੂੰ, ਬਾਈਲਾਜ਼ ਆਫੀਸਰ ਨੂੰ ਨਿਊਟਨ ਐਥਲੈਟਿਕ ਪਾਰਕ ਦੇ ਵਿੱਚ ਜਿੱਥੇ ਗੇੜਾ ਵਧਾਉਣ ਦੀ ਲੋੜ ਆ, ਉੱਥੇ ਸਾਰੇ ਹੀ ਬਜ਼ੁਰਗਾਂ ਨੂੰ, ਰੰਗਦਾਰ ਲੋਕਾਂ ਨੂੰ ਵੀ ਗਾਹਾਂ ਚੇਤੰਨ ਹੋਣ ਦੀ ਲੋੜ ਆ, ਕਿਉਂਕਿ ਹੋਰ ਵੀ ਕਈ ਬਜ਼ੁਰਗਾਂ ਨੇ ਸ਼ਿਕਾਇਤ ਕੀਤੀ ਹੈ ਕਿ ਤੁਰੇ ਜਾਂਦਿਆਂ ਪਿੱਛੋਂ ਧੱਫਾ ਮਾਰ ਜਾਣਾ, ਗਾਲ ਕੱਢ ਜਾਣੀ, ਧੱਕਾ ਦੇ ਜਾਣਾ, ਇਹ ਉੱਥੇ ਗੱਲਾਂ ਆਮ ਹੋ ਰਹੀਆਂ ਆ, ਜਿਹਦੇ ਨਾਲ ਕਿਸੇ ਬਜ਼ੁਰਗ ਦੇ ਜ਼ਿਆਦਾ ਸੱਟ ਫੇਟ ਲੱਗ ਸਕਦੀ ਆ। ਸੋ ਇਸ ਸੰਬੰਧੀ ਸਿਟੀ ਆਫ ਸਰੀ ਬਾਈਲਾਜ਼ ਨੂੰ ਜਿਹੜਾ ਆ ਉਹ ਚੇਤੰਨ ਹੋਣਾ ਚਾਹੀਦਾ ਅਤੇ ਨਾਲ ਦੀ ਨਾਲ ਉੱਥੇ ਜਾਣ ਵਾਲੇ ਲੋਕ ਵੀ ਜ਼ਿਆਦਾ ਜਾਗਰੂਕ ਹੋ ਕੇ ਜਾਣ, ਬਚਾਅ ਕਰਕੇ ਜਾਣ। ਇਹਦੇ ਵਿੱਚ ਹੀ ਬਚਾਅ 'ਚ ਬਚਾਅ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੇ ਇੱਕ ਵੱਡੇ ਸਟਾਰ ਦੀ, ਇੱਕ ਵੱਡੇ ਸ਼ੋਅ-ਮੈਨ ਦੀ, ਵੱਡੇ ਭਲਵਾਨ ਦੀ, ਜਿਹਨੂੰ ਆਪਾਂ ਹਲਕ ਹੋਗਨ ਦੇ ਨਾਂ ਦੇ ਨਾਲ ਜਾਣਦੇ ਹਾਂ। ਜਿਹੜੇ ਸਾਡੀ ਉਮਰ ਦੇ ਲੋਕ ਨੇ, ਉਹਨਾਂ ਨੇ ਹਲਕ ਹੋਗਨ ਨੂੰ ਛੋਟੇ ਹੁੰਦਿਆਂ Punjab ਦੇ ਵਿੱਚ ਜਿਹੜੀਆਂ ਟੀ ਵੀ ਸਕਰੀਨਾਂ ਦੇ ਉੱਤੇ ਦੇਖਿਆ ਸੀਗਾ। ਉਦੋਂ ਡਬਲਿਊ ਡਬਲਿਊ ਐਫ ਹੁੰਦੀ ਸੀਗੀ, ਬਾਅਦ ਦੇ ਵਿੱਚ ਡਬਲਿਊ ਡਬਲਿਊ ਈ ਬਣਾ ਦਿੱਤੀ ਗਈ। ਸੋ ਜਿਹੜੇ ਮੁੱਢਲੇ ਭਲਵਾਨ ਸੀਗੇ, ਉਹਨਾਂ ਦੇ ਵਿੱਚੋਂ ਹਲਕ ਹੋਗਨ ਮਸ਼ਹੂਰ ਸੀਗਾ। ਇੱਕ ਆਪਣਾ ਇੱਕ ਸਟਾਈਲ ਸੀ, ਆਪਣੀਆਂ ਇਹਦੀਆਂ ਗੱਲਾਂ ਬਾਤਾਂ ਸੀਗੀਆਂ। ਇਕਹੱਤਰ ਸਾਲ ਦੀ ਉਮਰ ਦੇ ਵਿੱਚ ਹਾਰਟ ਅਟੈਕ ਹੋਣ ਦੇ ਨਾਲ ਹਲਕ ਹੋਗਨ ਦੀ ਫਲੋਰੀਡਾ 'ਚ ਮੌਤ ਹੋ ਗਈ ਹੈ। ਉਹਨੂੰ ਹਸਪਤਾਲ ਲਿਜਾਇਆ ਗਿਆ ਪਰ ਬਚਾਇਆ ਨਹੀਂ ਜਾ ਸਕਿਆ। ਸੋ ਜਿਹੜਾ ਹੋਗਨ ਦਾ ਘਰ ਹੈ ਜੀ, ਉਹ ਫਲੋਰੀਡਾ ਸਟੇਟ ਅਮਰੀਕਾ ਦੀ ਉਹਦੇ ਵਿੱਚ ਆ, ਉੱਥੇ ਹੀ ਉਹਨੂੰ ਇਹ ਹਾਰਟ ਅਟੈਕ ਹੋਇਆ ਆ। ਸੋ ਜਿਹੜੇ ਖੇਡ ਪ੍ਰੇਮੀ ਨੇ, ਖਾਸ ਕਰਕੇ ਫਰੀ ਸਟਾਈਲ ਰੈਸਲਿੰਗ ਦੇ ਫੈਨ ਨੇ ਅਤੇ ਉਸ ਵੇਲੇ ਦੇ ਜਿਹੜੇ ਇਹਦੇ ਫੈਨ ਨੇ, ਉਹ ਅੱਜ ਕਾਫੀ ਦੁਖੀ ਆ। ਆਪਣੇ ਪਿੱਛੇ ਹਲਕ ਹੋਗਨ ਹੁਣੀ ਦੋ ਬੱਚੇ ਛੱਡ ਗਏ ਆ। ਵੈਸੇ ਉਹਨਾਂ ਦੇ ਤਿੰਨ ਵਿਆਹ ਹੋਏ ਸੀਗੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੇ ਉਹਨਾਂ ਸਿਆਸਤਦਾਨਾਂ ਦੀ ਜਿਨ੍ਹਾਂ ਨੂੰ ਇਹ ਦੁੱਖ ਹੋ ਰਿਹਾ ਕਿ ਟਰੰਪ ਨੇ ਟੈਰਿਫ ਜਿਹੜੇ ਆ ਉਹ Canada ਦੇ ਉੱਤੇ ਕਿਉਂ ਲਾਏ ਆ। ਇਸ ਕਰਕੇ ਉਹਨਾਂ ਦੇ ਸੂਬਿਆਂ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਆ, ਮਹਿੰਗਾਈ ਵੱਧ ਰਹੀ ਆ, ਲੋਕਾਂ ਨੂੰ ਚੀਜ਼ਾਂ ਜਿਹੜੀਆਂ ਘੱਟ ਮਿਲ ਰਹੀਆਂ ਅਤੇ ਸਭ ਤੋਂ ਵੱਡੀ ਗੱਲ ਜਿਹੜੇ ਸੈਲਾਨੀ ਘੱਟ ਆ ਰਿਹਾ, ਟੂਰਿਜ਼ਮ ਨੂੰ ਵੱਡਾ ਘਾਟਾ ਪੈ ਰਿਹਾ ਆ। ਜੂਨ ਮਹੀਨੇ ਦੇ ਅੰਕੜੇ ਦੱਸਦੇ ਆ ਕਿ ਪਿਛਲੇ ਸਾਲ ਜੂਨ ਨਾਲੋਂ ਇਸ ਸਾਲ ਜੂਨ ਦੇ ਵਿੱਚ ਤੇਤੀ ਪਰਸੈਂਟ ਘੱਟ ਲੋਕਾਂ ਨੇ ਅਮਰੀਕਾ ਵਾਲਾ ਬਾਰਡਰ ਟੱਪਿਆ ਆ ਸੜਕ ਦੇ ਰਾਹੀਂ। ਅਤੇ ਜੇਕਰ ਆਪਾਂ ਹਵਾਈ ਜਾਂ ਤਰੀਕੇ ਜਾਣ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਨਾਲੋਂ ਇਸ ਸਾਲ ਜੂਨ ਦੇ ਵਿੱਚ ਬਾਈ ਫੀਸਦੀ ਕੈਨੇਡੀਅਨ ਅਮਰੀਕਾ ਜਹਾਜ਼ਾਂ ਰਾਹੀਂ ਘਟ ਗਏ ਆ। ਸੋ ਇਹਦਾ ਸਿੱਧਾ ਅਸਰ ਜਿਹੜਾ ਆ ਇੱਕ ਦੂਜੇ ਦੀ ਇਕੋਨਮੀ ਦੇ ਉੱਤੇ ਪੈਂਦਾ ਆ। ਹੁਣ ਜਿਹੜੇ ਅਮਰੀਕਾ ਦੇ ਸਿਆਸਤਦਾਨ ਨੇ ਜੀ, ਖਾਸ ਕਰਕੇ ਡੈਮੋਕ੍ਰੇਟ ਯੂ ਐਸ ਸੈਨੇਟਰ ਪੈਟੀ ਮੁਰੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ। ਉਹ ਕਹਿੰਦੇ ਵੀ ਸਾਡੇ ਆਪਣੇ ਸੂਬੇ ਦੇ ਵਿੱਚ, ਜਿਹੜਾ ਵਾਸ਼ਿੰਗਟਨ ਸੂਬਾ ਆ, ਵਾਟਕਮ ਕਾਉਂਟੀ ਆ, ਉਹਦੇ ਵਿੱਚ ਬਾਰਾਂ ਪਰਸੈਂਟ ਵਪਾਰ ਘਟ ਗਿਆ ਆ। ਸਾਡੀ ਰਿਟੇਲ ਇਨਕਮ ਜਿਹੜੀ ਆ ਉਹ ਕੈਨੇਡੀਅਨ ਲੋਕਾਂ ਦੇ ਸਿਰ 'ਤੇ ਚੱਲਦੀ ਸੀਗੀ। ਇਹ ਲੋਕ ਇੱਥੇ ਆ ਕੇ ਖਰੀਦਦਾਰੀ ਕਰਦੇ ਸੀਗੇ, ਸਮਾਨ ਖਰੀਦਦੇ ਸੀਗੇ, ਇੱਥੇ ਆ ਕੇ ਛੁੱਟੀਆਂ ਕੱਟਦੇ ਸੀਗੇ। ਸੋ ਬਾਰਾਂ ਪਰਸੈਂਟ ਕਹਿੰਦੇ ਸੂਬੇ ਦੀ ਆਮਦਨ ਦੇ ਵਿੱਚ, ਵਾਟਕਮ ਕਾਉਂਟੀ ਦੀ ਆਮਦਨ ਵਿੱਚ ਫਰਕ ਪਿਆ ਆ ਅਤੇ ਇਹ ਕਹਿੰਦੇ ਬਹੁਤ ਵੱਡੀ ਗੱਲ ਆ। ਅਤੇ ਵੈਸੇ ਵੀ ਕਹਿੰਦੇ ਸਾਨੂੰ ਬਹੁਤ ਭੈੜਾ ਲੱਗਦਾ ਆ ਜਦੋਂ ਅਸੀਂ ਇੱਥੇ ਘੱਟ ਕੈਨੇਡੀਅਨ ਦੇਖਦੇ ਹਾਂ, ਸਾਨੂੰ ਇਹ ਲੱਗ ਰਿਹਾ ਵੀ ਅਸੀਂ ਕਿਹੜੀ ਦੁਨੀਆ ਦੇ ਵਿੱਚ ਜੀ ਰਹੇ ਹਾਂ, ਵੀ ਅਸੀਂ ਤਾਂ ਹੋਰ ਲਾਗੇ ਆਉਣਾ ਸੀਗਾ, ਅਸੀਂ ਦੂਰ ਕਿਉਂ ਹੋ ਰਹੇ ਹਾਂ। ਕਹਿੰਦੇ ਜਦੋਂ ਕੈਨੇਡੀਅਨ ਲੋਕ ਬਾਈਕਾਟ ਦੀ ਕਾਲ ਦਿੰਦੇ ਆ ਸਾਨੂੰ ਦੁੱਖ ਹੁੰਦਾ ਆ, ਪਰ ਅਸੀਂ ਇਹ ਸਮਝ ਸਕਦੇ ਹਾਂ ਕਿ ਉਹ ਕਿਸੇ ਖੁਸ਼ੀ ਦੇ ਵਿੱਚੋਂ ਇਹ ਕਾਲ ਨਹੀਂ ਦਿੰਦੇ, ਟਰੰਪ ਦੇ ਬਿਆਨਾਂ ਤੋਂ ਤੰਗ ਹੋ ਕੇ ਇਹ ਕਾਲ ਦਿੰਦੇ ਆ। ਅਤੇ ਉਹ ਕਹਿੰਦੇ ਵੀ ਮੈਂ ਇਹ ਚਾਹੁੰਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਹ ਕੰਮ ਲਾਗੇ ਹੋ ਜਾਵੇ। ਇਸ ਤਰੀਕੇ ਹੀ ਟਰੰਪ ਦੀ ਆਪਣੀ ਪਾਰਟੀ ਰਿਪਬਲਿਕਨ ਪਾਰਟੀ, ਉਹਨਾਂ ਦੇ ਸੈਨੇਟਰ ਨੇ ਸੂਜ਼ਨ ਕੋਲਿੰਸ ਅਤੇ ਲੀਸਾ ਮਰਕੋਸਕੀ, ਇਹ ਬਕਾਇਦਾ ਮੇਨ ਸੂਬੇ ਅਤੇ ਅਲਾਸਕਾ ਸੂਬੇ ਤੋਂ ਸੈਨੇਟਰ ਨੇ। ਉਹਨਾਂ ਨੇ ਇੱਕ ਬਿੱਲ ਜਿਹੜਾ ਆ ਉਹ ਸੈਨੇਟ ਵਿੱਚ ਲਿਆਉਣ ਦਾ ਐਲਾਨ ਕੀਤਾ ਆ। ਉਹ ਕਹਿੰਦੇ ਵੀ ਅਸੀਂ ਇਹ ਬਿੱਲ ਲਿਆ ਕੇ ਇਹ ਯਕੀਨੀ ਬਣਾਉਣਾ ਚਾਹੁੰਦੇ ਆ ਕਿ ਜਿਹੜੇ ਛੋਟੇ ਵਪਾਰ ਨੇ, ਜਿਹੜੇ Canada ਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਨੇ, ਮਿਲੀਅਨਸ ਆਫ ਦੈਮ ਨੇ, ਕਹਿੰਦੇ ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਆ, ਘੱਟੋ ਘੱਟ ਉਹਨਾਂ ਨੂੰ ਤਾਂ ਆਪਾਂ ਕੈਨੇਡੀਅਨ ਟੈਰਿਫਸ ਤੋਂ ਜਾਂ ਅਮਰੀਕਨ ਟੈਰਿਫਸ ਤੋਂ ਬਚਾ ਲਈਏ। ਉਹ ਕਹਿੰਦੇ ਮੈਂ ਡੋਨਲਡ ਟਰੰਪ ਨੂੰ ਇਹ ਅਪੀਲ ਕਰਨੀ ਚਾਹੂੰਗੀ ਕਿ ਜਿਹੜੀਆਂ ਕੈਨੇਡੀਅਨ ਵਸਤਾਂ ਦੇ ਉੱਤੇ ਤੁਸੀਂ ਟੈਰਿਫ ਲਾਇਆ ਆ, ਉਹ ਵਸਤਾਂ ਜਿਹੜੀਆਂ ਛੋਟੇ ਵਪਾਰ ਵਰਤ ਰਹੇ ਆ, ਆਮ ਲੋਕ ਵਰਤ ਰਹੇ ਆ, ਉਹਨਾਂ ਦੇ ਉੱਤੇ ਬਿਲਕੁਲ ਵੀ ਟੈਰਿਫ ਨਹੀਂ ਹੋਣਾ ਚਾਹੀਦਾ। ਘੱਟੋ ਘੱਟ ਜੇ ਤੁਸੀਂ ਟੈਰਿਫ ਲਾਉਣੇ ਆ ਤਾਂ ਉਹਨਾਂ ਚੀਜ਼ਾਂ 'ਤੇ ਲਾਓ ਜਿਹੜੇ ਕਿ ਵੱਡੀਆਂ ਇੰਡਸਟਰੀ ਵਿੱਚ ਯੂਜ਼ ਹੁੰਦੇ ਆ, ਆਮ ਲੋਕਾਂ ਦੇ ਉੱਤੇ ਸਿੱਧਾ ਅਸਰ ਇਹਦਾ ਨਹੀਂ ਪੈਣਾ ਚਾਹੀਦਾ। ਸੋ ਇਹ ਬਿੱਲ ਜਿਹੜਾ ਹੈ ਜੀ ਉਹ ਕਹਿੰਦੇ ਅਸੀਂ ਲਿਆ ਕੇ ਸੈਨੇਟ ਦੇ ਵਿੱਚ ਆਵਾਂਗੇ। ਇਹ ਦੋ ਸਫ਼ਿਆਂ ਦਾ ਬਿੱਲ ਹੈ ਜਿਹਨੂੰ Creating Access to Necessary American Canadian Duty Adjustment Act ਕਿਹਾ ਜਾਂਦਾ ਆ। ਸੋ ਇਹਨੂੰ ਜੇ ਆਪਾਂ ਪੂਰਾ ਪੜ੍ਹੀਏ ਤਾਂ ਇਹ Canada ਐਕਟ ਬਣਦਾ ਆ, Creating Access to Necessary American Canadian Duty Adjustments Act. ਸੋ ਉਹ ਕਹਿੰਦੇ ਵੀ ਅਸੀਂ ਅਪੀਲ ਕੀਤੀ ਹੈ ਕਿਉਂਕਿ ਖੁਦ ਰਿਪਬਲਿਕਨ ਪਾਰਟੀ ਦੇ ਆ, ਵੀ ਡੈਮੋਕਰੇਟਸ ਨੂੰ ਵੀ ਤੇ ਸਾਡੇ ਆਪਣੇ ਸਾਥੀਆਂ ਨੂੰ ਵੀ, ਕਿ ਇਹ ਬਿੱਲ ਪਾਸ ਕਰਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ। ਸੋ ਕੁੱਲ ਮਿਲਾ ਕੇ ਜਿਹੜੇ ਮੇਨ ਦੇ ਸੈਨੇਟਰ ਨੇ ਉਹ ਕਹਿੰਦੇ ਵੀ ਟੈਰਿਫ ਲਾਉਣ ਦੇ ਨਾਲ ਸਾਡੇ ਸੂਬੇ ਦੇ ਵਿੱਚ ਵਪਾਰ ਬਹੁਤ ਘੱਟ ਗਿਆ ਆ। ਜਿਹੜੇ ਛੋਟੇ ਵਪਾਰੀ ਨੇ ਉਹ ਖਾਸ ਕਰਕੇ ਕ੍ਰੋਸ ਬਾਰਡਰ ਵਪਾਰ ਘਟਣ ਦੇ ਨਾਲ ਬਹੁਤ ਪ੍ਰਭਾਵਿਤ ਹੋਏ ਆ ਤੇ ਇਹ ਸਾਡੇ ਸੂਬੇ ਦੀ ਇਕੋਨਮੀ ਨੂੰ ਮਾਰ ਰਿਹਾ ਆ। ਦੂਜੇ ਪਾਸੇ ਉਹਨਾਂ ਨੇ ਮਰਕੋਸਕੀ ਨੇ ਇਹ ਵੀ ਕਿਹਾ ਕਿ ਅਸੀਂ ਇਹ ਗੱਲ ਕਲੀਅਰ ਕਰਨੀ ਚਾਹੁੰਦੇ ਆ ਕਿ ਜੋ ਗੱਲਾਂ ਟਰੰਪ ਕਰ ਰਹੇ ਆ, ਉਹ ਗਰਾਊਂਡ ਦੇ ਉੱਤੇ ਕੀ ਅਸਰ ਕਰ ਰਹੀਆਂ, ਆਮ ਲੋਕ ਜਿਹੜੇ ਉਹਨਾਂ ਕਿੱਦਾਂ ਪ੍ਰਭਾਵਿਤ ਹੋ ਰਹੇ ਆ, ਇਹ ਗੱਲ ਉੱਪਰ ਜ਼ਰੂਰ ਜਾਣੀ ਚਾਹੀਦੀ ਆ। ਤੇ ਸਾਨੂੰ ਕਹਿੰਦੇ ਆਸ ਆ ਵੀ ਇਹ ਜਿਹੜਾ ਲੈਜਿਸਲੇਸ਼ਨ ਆ, ਇਹ ਜਿਹੜਾ ਬਿੱਲ ਆ, ਜੇਕਰ ਇਹ ਪਾਸ ਹੋ ਜਾਂਦਾ ਤਾਂ ਉੱਪਰ ਵਾਸ਼ਿੰਗਟਨ ਡੀਸੀ ਦੇ ਵਿੱਚ ਬੈਠੀ ਪ੍ਰਸ਼ਾਸਨ ਤੱਕ, ਸਰਕਾਰ ਤੱਕ ਸਖਤ ਸੁਨੇਹਾ ਜਾਊਗਾ ਵੀ ਹੇਠਲਿਆਂ ਦੀ ਵੀ ਸੁਣੋ, ਆਪਣੀਆਂ ਮਰਜ਼ੀਆਂ ਨਾ ਕਰੋ। ਅਮਰੀਕਾ Canada ਦੇ ਸਬੰਧ ਆਪਸ ਵਿੱਚ ਚੰਗੇ ਰਹਿਣੇ ਬਹੁਤ ਜ਼ਰੂਰੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਦੀ। ਉਹਨਾਂ ਨੇ ਆਪਣੇ ਵੱਡੇ ਟੈਕ ਜਾਇੰਟਸ ਨੂੰ ਅੱਜ ਇੱਕ ਚੇਤਾਵਨੀ ਰੂਪੀ ਗੱਲ ਆਖੀ ਆ, ਮੰਗ ਕੀਤੀ ਹੈ ਕਹਿ ਲਓ, ਤੇ ਉਹ ਕਹਿੰਦੇ ਵੀ ਤੁਸੀਂ ਭਾਰਤ ਅਤੇ ਚੀਨ ਤੋਂ ਕਾਮੇ ਰੱਖਣੇ ਬੰਦ ਕਰ ਦਿਓ। ਸੋ ਇਹਦੇ ਵਿੱਚ ਮਾਈਕਰੋਸਾਫਟ, ਗੂਗਲ ਅਤੇ ਹੋਰ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਵਿੱਚ ਅਨੇਕਾਂ ਕਾਮੇ ਜਿਹੜੇ ਐਚ ਵਨ ਬੀ ਵੀਜ਼ੇ ਦੇ ਅੰਡਰ ਕੰਮ ਕਰਦੇ ਆ। ਪਹਿਲੇ ਟਰੰਪ ਦੇ ਮੈਗਾ ਸਪੋਰਟਰਸ ਇੱਕ ਵੱਡੀ ਮੁਹਿੰਮ ਸੋਸ਼ਲ ਮੀਡੀਆ ਤੇ ਚਲਾ ਚੁੱਕੇ ਆ। ਉਹ ਕਹਿੰਦੇ ਵੀ ਅਮਰੀਕਨ ਲੋਕ ਵਿਹਲੇ ਫਿਰਦੇ ਆ ਤੇ ਘੱਟ ਪੈਸਿਆਂ ਤੇ ਵਰਕ ਪਰਮਿਟ ਦੇ ਉੱਤੇ ਲੋਕ ਭਾਰਤ ਤੋਂ ਲਿਆ ਕੇ ਸਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਆ। ਸੋ ਅੱਜ ਟਰੰਪ ਨੇ ਇੱਕ ਜਿਹੜਾ ਬਿਆਨ ਜਾਰੀ ਕੀਤਾ, ਉਹਦੇ ਵਿੱਚ ਕਹਿੰਦੇ ਕਿ ਮੈਂ ਅਮਰੀਕਾ ਦੀਆਂ ਵੱਡੀਆਂ ਟੈਕ ਕੰਪਨੀਜ਼ ਨੂੰ ਇਹ ਗੱਲ ਦੁਬਾਰਾ ਕਹਿਣਾ ਚਾਹੁੰਦਾ ਆ ਕਿ ਜਿਹੜੀ ਅਮਰੀਕਨ ਆਜ਼ਾਦੀ ਆ ਉਹਦੀ ਕਦਰ ਕਰਨੀ ਚਾਹੀਦੀ ਆ। ਜਦੋਂ ਤੁਸੀਂ ਚੀਨ ਦੇ ਵਿੱਚ ਜਾ ਕੇ ਫੈਕਟਰੀਆਂ ਬਣਾਉਂਦੇ ਆ, ਭਾਰਤ ਵਿੱਚ ਜਾ ਕੇ ਫੈਕਟਰੀਆਂ ਬਣਾਉਂਦੇ ਆ, ਉੱਥੋਂ ਕਾਮੇ ਜਿਹੜੇ ਆ ਉੱਥੋਂ ਹਾਇਰ ਕਰਦੇ ਆ, ਤੇ ਇਹਦੇ ਨਾਲ ਸਾਡੇ ਜਿਹੜੇ ਮੁਨਾਫੇ ਵੰਡੇ ਜਾ ਰਹੇ ਆ, ਸਾਡੇ ਮੁਨਾਫੇ ਜਿਹੜੇ ਆ ਭਾਰਤ ਨੂੰ, ਚੀਨ ਨੂੰ, ਆਇਰਲੈਂਡ ਨੂੰ ਤੇ ਹੋਰ ਮੁਲਕਾਂ ਨੂੰ ਜਾ ਰਹੇ ਆ, ਤੇ ਇਹ ਗੱਲ ਸਹੀ ਨਹੀਂ ਹੈਗੀ। ਇਹਦੇ ਨਾਲ ਸਾਡੇ ਆਪਣੇ ਅਮਰੀਕਨ ਨਾਗਰਿਕ ਉਹਨਾਂ ਨੂੰ ਘਾਟਾ ਪੈ ਰਿਹਾ ਆ। ਤੁਹਾਨੂੰ ਘਰ ਦਾ ਵੀ ਸੋਚਣਾ ਚਾਹੀਦਾ ਆ। ਇਹ ਗੱਲ ਹੁਣ ਤੁਸੀਂ ਗਈ ਸਮਝੋ, ਉਹ ਦਿਨ ਤੁਸੀਂ ਗਏ ਸਮਝੋ, ਹੁਣ ਤੁਹਾਨੂੰ ਅਮਰੀਕਾ ਦੇ ਵਿੱਚ ਅਮਰੀਕਨ ਕਾਮਿਆਂ ਨੂੰ ਪਹਿਲ ਦੇਣੀ ਪਊਗੀ। ਉਹ ਕਹਿੰਦੇ ਮੈਂ ਯੂ ਐਸ ਦੀਆਂ ਸਾਰੀਆਂ ਟੈਕ ਕੰਪਨੀਜ਼ ਨੂੰ ਕਹਿਣਾ ਚਾਹੁੰਦਾ ਆ ਕਿ ਸਾਰਾ ਕੁਛ ਅਮਰੀਕਾ ਦੇ ਵਿੱਚ ਬਣਾਓ, ਅਮਰੀਕਨ ਕਾਮਿਆਂ ਨੂੰ ਨੌਕਰੀਆਂ 'ਤੇ ਰੱਖੋ, ਅਮਰੀਕਨ ਲੋਕਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਰੱਖੋ, ਤੇ ਜੇਕਰ ਤੁਸੀਂ ਇਹ ਕਰੋਗੇ ਤਾਂ ਸਾਰਾ ਕੁਛ ਸਹੀ ਹੋ ਜਾਊਗਾ, ਤੇ ਇਹ ਮੈਂ ਤੁਹਾਡੇ ਤੋਂ ਮੰਗ ਕਰਦਾ ਹਾਂ। ਸੋ ਬੜੇ ਹੀ ਸਖਤ ਲਫ਼ਜ਼ਾਂ ਦੇ ਵਿੱਚ ਅਮਰੀਕਨ ਟੈਕ ਕੰਪਨੀਆਂ ਨੂੰ ਇਹ ਗੱਲ ਆਖੀ ਗਈ ਆ ਕਿ ਉਹ ਭਾਰਤ, ਚੀਨ ਅਤੇ ਹੋਰ ਮੁਲਕਾਂ ਤੋਂ ਕਾਮੇ ਨਾ ਸੱਦਣ, ਪਹਿਲ ਜਿਹੜੀ ਆ ਉਹ ਅਮਰੀਕਨ ਕਾਮਿਆਂ ਨੂੰ ਦੇਣ। ਸੋ ਜਿਹੜੇ ਮੈਗਾ ਸਮਰਥਕ ਨੇ ਉਹ ਪਹਿਲਾਂ ਹੀ ਇਹ ਦੋਸ਼ ਲਾ ਰਹੇ ਆ ਕਿ ਅਮਰੀਕਾ ਦੇ ਵਿੱਚ ਕਾਮਿਆਂ ਦੀ ਕੋਈ ਘਾਟ ਨਹੀਂ ਹੈਗੀ, ਪਰ ਕਿਉਂਕਿ ਬਾਹਰੋਂ ਲਿਆ ਕੇ ਕਾਮੇ ਸਸਤੇ ਜਿਹੜੇ ਮਿਲ ਜਾਂਦੇ ਆ, ਉਹਨਾਂ ਦੀ ਘਾਟ ਪੂਰੀ ਕੀਤੀ ਜਾਂਦੀ ਹੈ। ਇਸ ਕਰਕੇ ਬਹੁਤ ਸਾਰੇ ਬੱਚੇ ਉਹ ਜਿਹੜੇ ਆ ਯੂਨੀਵਰਸਿਟੀ ਜਾ ਨਹੀਂ ਰਹੇ ਹੈਗੇ, ਕਾਲਜ ਦੇ ਵਿੱਚ ਜਾ ਨਹੀਂ ਰਹੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਨੂੰ ਟੈਕ ਸੈਕਟਰ ਵਿੱਚ ਤਾਂ ਜੋਬ ਮਿਲਣੀ ਨਹੀਂ ਹੈਗੀ, ਕਿਉਂਕਿ ਉੱਥੇ ਤਾਂ ਵਰਕ ਪਰਮਿਟ 'ਤੇ ਬਾਹਰੋਂ ਬੰਦੇ ਲਿਆਂਦੇ ਜਾਣੇ ਆ। ਉਹਨਾਂ ਦਾ ਤਰਕ ਇਹ ਹੈ ਕਿ ਇਹਦੇ ਨਾਲ ਅਮਰੀਕਨ ਸਮਾਜ ਪਛੜ ਰਿਹਾ ਆ, ਜਿਹੜੇ ਅਮਰੀਕਨ ਲੋਕਾਂ ਦੇ ਦਿਮਾਗ ਆ ਉਹ ਜਿਹੜੇ ਆ ਟੈਕ ਵਾਸਤੇ ਕੰਮ ਕਰਨੋਂ ਹਟ ਜਾਣੇ ਆ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਵੀ ਇਸ ਪੜ੍ਹਾਈ ਦਾ ਫਾਇਦਾ ਕੋਈ ਨਹੀਂ, ਸਾਨੂੰ ਨੌਕਰੀ ਤਾਂ ਮਿਲਣੀ, ਨੌਕਰੀ ਲਈ ਬਾਹਰਲਿਆਂ ਨੂੰ ਮਿਲਣੀ ਆ। ਸੋ ਇਸ ਵਾਸਤੇ ਕਹਿੰਦੇ ਵੀ ਲੌਂਗ ਟਰਮ ਦੇ ਵਿੱਚ ਨੁਕਸਾਨ ਹੀ ਨੁਕਸਾਨ ਆ। ਸੋ ਇਸ ਗੱਲ ਨੂੰ ਲੈ ਕੇ ਅੱਜ ਅਮਰੀਕਨ ਰਾਸ਼ਟਰਪਤੀ ਨੇ ਟੈਕ ਕੰਪਨੀਜ਼ ਨੂੰ ਇਹ ਦਬਕੇ ਨੁਮਾ ਮੰਗ ਕੀਤੀ ਹੈ ਜੀ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਲੈਂਡ ਪੂਲਿੰਗ ਦੀ। Punjab ਦੇ ਵਿੱਚ ਲੋਕਾਂ ਨੂੰ ਜਿਉਂ-ਜਿਉਂ ਸਮਝ ਆ ਰਹੀ ਆ ਕਿ ਲੈਂਡ ਪੂਲਿੰਗ ਦੇ ਰਾਹੀਂ ਕੇਜਰੀਵਾਲ, ਭਗਵੰਤ ਮਾਨ ਜਿਹੜੇ ਆ ਲੁੱਟ ਕਰਨਾ ਚਾਹੁੰਦੇ ਆ, ਮਗਰ ਇਹਦੇ ਚਾਲ ਕੋਈ ਵੱਡੀ ਹੋਰ ਵੀ ਆ, ਕੋਈ ਦਿੱਲੀ ਤੋਂ ਬਣਿਆ ਪਲਾਨ ਆ ਜਿਹਨੂੰ ਐਗਜ਼ੀਕਿਊਟ ਇਹ ਕੇਜਰੀਵਾਲ ਤੇ ਭਗਵੰਤ ਮਾਨ ਕਰ ਰਹੇ ਆ। ਮੋਹਾਲੀ ਜਿਹਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਇਲਾਕੇ ਆ, ਤੇ ਆਪਾਂ ਉੱਥੇ ਦੀ ਗੱਲ ਕਰੀਏ, ਉੱਥੇ ਅਕਸਰ ਜਿਹੜੀ ਆ ਰਿਹਾਇਸ਼ ਬਹੁਤ ਜ਼ਿਆਦਾ ਆ, ਲੋਕ ਉੱਥੇ ਜ਼ਿਆਦਾ ਆਉਂਦੇ ਆ। ਉੱਥੇ ਜਦੋਂ ਲੋਕਾਂ ਨੂੰ ਪੁੱਛਿਆ ਗਿਆ, ਕਿਸਾਨਾਂ ਨੂੰ ਗਮਾਡਾ ਵੱਲੋਂ ਅੱਠ ਹਜ਼ਾਰ ਦੇ ਕਰੀਬ, ਵੀ ਤੁਸੀਂ ਜਿਹੜੀ ਆ ਜੀ ਇਹ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਕੀ ਸੋਚਦੇ ਆ, ਆਪਣੀ ਜ਼ਮੀਨ ਦਓਗੇ, ਤਾਂ ਅੱਠ ਹਜ਼ਾਰ ਦੇ ਵਿੱਚੋਂ ਉਣਾਸੀ ਸੌ ਉਣੰਜਾ ਕਿਸਾਨਾਂ ਨੇ ਨਾਂਹ ਕਰ ਦਿੱਤੀ ਆ। ਇਕਵੰਜਾ ਨੇ ਸਿਰਫ ਸ਼ੁਰੂ ਵਿੱਚ ਹਾਮੀ ਭਰੀ ਸੀਗੀ ਤੇ ਉਹ ਹਾਮੀ ਵੀ ਹੁਣ ਖਿਸਕਦੀ ਦਿਖਾਈ ਦੇ ਰਹੀ ਆ। ਅਧਿਕਾਰੀ ਖੁਦ ਮੀਡੀਆ ਵਿੱਚ ਜਾ ਕੇ ਦੱਸ ਰਿਹਾ ਕਿ ਲੋਕ ਸਾਡੀ ਗੱਲ ਸੁਣਨ ਲਈ ਵੀ ਤਿਆਰ ਨਹੀਂ। ਅਸੀਂ ਜਦੋਂ ਪਟਵਾਰੀ, ਕਾਨੂੰਗੋ, ਗਮਾਡਾ ਦੇ ਅਧਿਕਾਰੀ ਤੇ ਹੋਰ ਸਰਕਾਰੀ ਅਧਿਕਾਰੀ, ਆਮ ਆਦਮੀ ਪਾਰਟੀ ਦੇ ਕਾਰਕੁਨ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਮੂਹਰੇ ਉਹ ਇਹ ਕਹਿੰਦੇ ਵੀ ਚਾਹ ਪਾਣੀ ਪੀਣਾ ਤਾਂ ਪਿਓ, ਆਰਾਮ ਕਰਨਾ ਤਾਂ ਕਰੋ, ਸਾਡੇ ਨਾਲ ਇਸ ਮਸਲੇ 'ਤੇ ਗੱਲ ਨਹੀਂ ਕਰਨੀ। ਸੋ ਲੋਕ ਜਿਹੜੇ ਆ ਜੀ ਉਹ ਜਾਗਰੂਕ ਹੋ ਚੁੱਕੇ ਆ। ਤੇ ਬਾਕੀ Punjab ਕੀ ਸੋਚਦਾ? ਜੇ ਮੋਹਾਲੀ ਦੇ ਵਿੱਚ ਇਹ ਹਾਲ ਆ, ਜਿੱਥੇ ਕਿ ਆਬਾਦੀ ਜਿਹੜੀ ਹੈ ਜ਼ਿਆਦਾ ਤੇਜ਼ੀ ਦੇ ਨਾਲ ਵੱਧਦੀ ਹੈ, ਸ਼ਹਿਰੀ ਇਲਾਕਾ ਜ਼ਿਆਦਾ ਤੇਜ਼ੀ ਨਾਲ ਵੱਧਦਾ, ਸੋ ਲੁਧਿਆਣੇ, ਮੋਗੇ, ਪਠਾਨਕੋਟ, ਜਲੰਧਰ ਕੀ ਹਾਲ ਹੋਊਗਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ। ਲੋਕ ਸਰਕਾਰ ਤੋਂ ਸਵਾਲ ਪੁੱਛ ਰਹੇ ਆ। ਉਹ ਕਹਿੰਦੇ ਵੀ ਤੁਸੀਂ ਇਹ ਸੱਤਰ ਹਜ਼ਾਰ ਦੇ ਕਰੀਬ ਏਕੜ ਉਪਜਾਊ ਜ਼ਮੀਨ, ਪੈਂਹਠ ਹਜ਼ਾਰ ਕੁਛ ਏਕੜ ਬਣਦੇ ਆ, ਉਹ ਕਹਿੰਦੇ ਵੀ ਕਿਸਾਨਾਂ ਦੇ ਕੋਲੋਂ ਖੋਹ ਕੇ ਵਿਕਾਸ ਦੇ ਨਾਂ 'ਤੇ ਉਜਾੜਨ ਲੱਗੇ ਆ, ਤੁਸੀਂ ਇਹ ਸਟੱਡੀ ਕਿੱਥੇ ਕੀਤੀ ਆ ਵੀ ਇੰਨੀ ਵੱਡੀ ਜਿਹੜੀ ਜ਼ਮੀਨ ਐਕਵਾਇਰ ਕਰਨ ਦੀ ਜਾਂ ਲੈਂਡ ਪੂਲਿੰਗ 'ਚ ਲਿਆਉਣ ਦੀ ਲੋੜ ਆ? ਸਾਨੂੰ ਦੱਸੋ ਵੀ ਤੁਸੀਂ ਸਲਾਹ ਕਿਹਦੇ ਨਾਲ ਕੀਤੀ ਆ, ਕਿੱਥੇ ਸਟੱਡੀ ਕਰਕੇ ਤੁਸੀਂ ਇਹ ਅੰਕੜੇ ਇਕੱਠੇ ਕੀਤੇ ਆ? ਉਹਦੇ ਵਿੱਚ ਇਹ ਵੀ ਪੁੱਛਿਆ ਜਾ ਰਿਹਾ ਲੋਕਾਂ ਵੱਲੋਂ ਵੀ ਸਾਨੂੰ ਇਹ ਦੱਸੋ ਵੀ Punjab ਦੇ ਕਿਹੜੇ ਇਲਾਕੇ 'ਚ ਰਿਹਾਇਸ਼ ਦੀ ਘਾਟ ਆ, ਕਦੋਂ ਲੋਕਾਂ ਨੇ ਤੁਹਾਨੂੰ ਕਿਹਾ ਸੀਗਾ ਵੀ ਰਿਹਾਇਸ਼ ਲਈ ਸਾਡੇ ਕੋਲ ਮਕਾਨ ਹੈ ਨਹੀਂ ਗੇ ਤੇ ਸਾਨੂੰ ਜ਼ਮੀਨਾਂ ਐਕਵਾਇਰ ਕਰਕੇ ਲੈਂਡ ਪੂਲ ਕਰਕੇ ਦਿਓ। ਕਹਿੰਦੇ ਹਾਲਾਤ ਤਾਂ ਇਹ ਹੈ ਕਿ Punjab ਦੇ ਹਰੇਕ ਸ਼ਹਿਰ ਪਿੰਡ ਦੇ ਵਿੱਚ ਖੋਲੇ ਪਏ ਆ, ਪਲਾਟ ਪਏ ਆ, ਲੋਕਾਂ ਕੋਲ ਉੱਪਰ ਬਣਾਉਣ ਲਈ ਪੈਸੇ ਹੈ ਨਹੀਂ, ਕਿਉਂਕਿ ਲੋਕਾਂ ਦੀ ਜਵਾਨੀ ਜਿਹੜੀ ਬੱਚਿਆਂ ਦੀ ਆ ਉਹ ਤਾਂ ਬਾਹਰਲੇ ਮੁਲਕਾਂ ਨੂੰ ਨਿਕਲ ਰਹੀ ਆ। ਤੇ ਕਹਿੰਦੇ ਵੀ ਸ਼ਹਿਰਾਂ 'ਚ ਪਲਾਟ ਪਹਿਲਾਂ ਹੀ ਖਾਲੀ ਪਏ ਆ, ਤੁਸੀਂ ਹੋਰ ਪਲਾਟ ਲਿਆ ਕੇ ਤੇ ਜ਼ਮੀਨ ਦੀਆਂ ਕੀਮਤਾਂ ਸਮਾਂ ਹੋਰ ਸੁੱਟਣੀਆਂ ਚਾਹੁੰਦੇ ਆ। ਸੋ ਇਹਦੇ ਵਿੱਚ ਇਹ ਵੀ ਪੁੱਛਿਆ ਜਾ ਰਿਹਾ ਤੇ ਜਿਹੜੀਆਂ ਪਹਿਲਾਂ ਬੇਆਬਾਦ ਜ਼ਮੀਨਾਂ ਪਈਆਂ ਸ਼ਹਿਰਾਂ ਦੇ ਕੋਲ, ਉਹਨਾਂ ਨੂੰ ਕਿਉਂ ਨਹੀਂ ਆਬਾਦ ਕੀਤਾ ਗਿਆ? ਇਹ ਜਿਹੜੀ ਉਪਜਾਊ ਜ਼ਮੀਨ ਆ ਇਹਦੇ ਉੱਤੇ ਤੁਸੀਂ ਕਿਉਂ ਅੱਖ ਰੱਖੀ ਹੋਈ ਆ? ਸੋ ਤਿੱਖੇ ਸਵਾਲ ਸਰਕਾਰ ਨੂੰ ਪੁੱਛੇ ਜਾ ਰਹੇ ਆ। ਤੇ ਸਭ ਤੋਂ ਵੱਡਾ ਝੂਠ ਭਗਵੰਤ ਮਾਨ ਵੱਲੋਂ ਇਹ ਬੋਲਿਆ ਗਿਆ ਕਿ ਲੈਂਡ ਪੂਲਿੰਗ ਇੱਕ ਵਲੰਟੀਅਰ ਸਕੀਮ ਆ, ਮਰਜ਼ੀ ਆ ਕਿਸੇ ਦੀ ਕਿ ਉਹਨੇ ਜ਼ਮੀਨ ਦੇਣੀ ਆ ਜਾਂ ਨਹੀਂ। ਪਰ ਉਹ ਕਹਿੰਦੇ ਵੀ ਐਡਾ ਵੱਡਾ ਝੂਠ ਆ ਕਿ ਇੱਕ ਪਾਸੇ ਤੁਸੀਂ ਪੁੱਛ ਰਹੇ ਆ ਵੀ ਜ਼ਮੀਨ ਦੇਣੀ ਹੈ ਜਾਂ ਨਹੀਂ, ਦੂਜੇ ਪਾਸੇ ਬਿਨਾਂ ਕਿਸਾਨਾਂ ਨੂੰ ਪੁੱਛਿਆ ਤੁਸੀਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ, ਉਹ ਜ਼ਮੀਨਾਂ ਦੇ ਨੰਬਰ ਵੀ ਤੁਸੀਂ ਵਿੱਚ ਪਾ ਦਿੱਤੇ ਤੇ ਇਹ ਵੀ ਕਹਿ ਦਿੱਤਾ ਵੀ ਇਹਨਾਂ ਜ਼ਮੀਨਾਂ ਦੀ ਰਜਿਸਟਰੀ ਹੁਣ ਅਗਾਂਹ ਨਹੀਂ ਹੋ ਸਕਦੀ। ਤੇ ਇਹ ਫਿਰ ਧੱਕੇਸ਼ਾਹੀ ਨਹੀਂ ਤਾਂ ਝੂਠ ਨਹੀਂ ਤਾਂ ਫਿਰ ਹੋਰ ਕੀ ਹੈ? ਸੋ ਕੁੱਲ ਮਿਲਾ ਕੇ ਗੱਲ ਸਮਝਣ ਵਾਲੀ ਇਹ ਹੈ ਕਿ ਪੈਂਹਠ ਹਜ਼ਾਰ ਪੰਜ ਸੌ ਤੇਤੀ ਕੁੱਲ ਏਕੜਾਂ ਵਿੱਚੋਂ ਪੰਤਾਲੀ ਹਜ਼ਾਰ ਅੱਠ ਸੌ ਇਕਾਹਠ ਏਕੜ ਇਕੱਲੇ ਲੁਧਿਆਣੇ ਦੇ ਵਾਲੇ ਆ, ਜਿਨ੍ਹਾਂ ਵਿੱਚੋਂ ਵੱਡਾ ਆਲੂ ਬੀਜ ਦਾ ਇਲਾਕਾ ਆ, ਜਿਹਦੇ ਕਿ Punjab ਦੇ ਵਿੱਚੋਂ ਪੰਜਾਹ ਪਰਸੈਂਟ ਆਲੂ ਬੀਜ ਇਸ ਇਲਾਕੇ 'ਚੋਂ ਪੈਦਾ ਹੁੰਦਾ, ਉਹ ਇੰਡਸਟਰੀ ਇਹਨਾਂ ਨੇ ਮਾਰ ਦੇਣੀ ਆ। ਇੱਕੀ ਹਜ਼ਾਰ ਦੇ ਕਰੀਬ ਏਕੜ ਇੰਡਸਟਰੀ ਦੇ ਵਾਸਤੇ ਰੱਖੇ ਜਾ ਰਹੇ ਆ। ਇਹ ਇੱਕ ਤਰੀਕੇ ਨਾਲ ਸਿੱਧੀ ਲੁੱਟ ਆ ਵੀ ਇਹ ਜ਼ਮੀਨ ਉਪਜਾਊ ਜਿਹੜੀ ਇਕੱਠੀ ਕਰਕੇ ਉਹ ਇੰਡਸਟਰੀਲਿਸਟਾਂ ਨੂੰ ਦੇਵੋ ਸਸਤੇ ਭਾਅ ਦੇ ਉੱਤੇ, ਅਤੇ ਬਾਅਦ ਦੇ ਵਿੱਚ ਇੱਥੇ ਰਿਹਾਇਸ਼ੀ ਕਲੋਨੀਆਂ ਕੱਢ ਦਿੱਤੀਆਂ ਜਾਣਗੀਆਂ। ਅਤੇ ਸਰਕਾਰ ਨੂੰ ਇਹ ਵੀ ਸਵਾਲ ਪੁੱਛਿਆ ਜਾ ਰਿਹਾ ਵੀ ਜਿਹੜਾ ਤੁਸੀਂ ਇੱਕੀ ਹਜ਼ਾਰ ਵਾਲਾ ਅੰਕੜਾ ਲਿਆਂਦਾ ਵੀ ਇੰਨੀ ਜ਼ਮੀਨ ਇੰਡਸਟਰੀ ਦੇ ਲਈ ਐਕਵਾਇਰ ਕਰਨੀ ਆ, ਇਹ ਤੁਹਾਨੂੰ ਲੋੜ ਕਦੋਂ ਦਿਖਾਈ ਦਿੱਤੀ, ਕਿੱਥੇ ਦਿਖਾਈ ਦਿੱਤੀ, ਕਿਹੜੀ ਸਟੱਡੀ ਕੀਤੀ ਹੈ ਜਿਹਦੇ ਆਧਾਰ 'ਤੇ ਪਤਾ ਲੱਗਾ ਵੀ ਇੰਨੀ ਜ਼ਮੀਨ ਜਿਹੜੀ ਆ ਚਾਹੀਦੀ ਆ। ਗੱਲ ਕੀ ਹੈ ਜੀ ਵੀ ਇਹ ਜਿਹੜਾ ਇੰਡਸਟਰੀ ਦਾ ਰੌਲਾ ਕਿਸਾਨਾਂ ਨਾਲ ਪਾਉਣ ਦੀ ਚਾਲ ਆ, ਇਹ ਮੋਦੀ ਦੇ ਖੇਤੀ ਬਿੱਲਾਂ ਤੋਂ ਅਗਲੀ ਦੀ ਕਾਰਵਾਈ ਹੈਗੀ ਆ। ਇਹਦੇ ਵਿੱਚ ਗਾਹਾਂ ਪੰਜਾਬੀਆਂ ਨੂੰ ਵੀ ਹੋਰ ਵੰਡਣਾ ਇਹਨਾਂ ਨੇ। ਸੋ ਇਹਦੇ ਵਿੱਚ ਫਿਰ ਕਿਹਾ ਜਾਣਾ ਜੀ ਦੇਖੋ ਸ਼ਹਿਰੀ ਲੋਕ ਇੰਡਸਟਰੀ ਚਾਹੁੰਦੇ ਆ, ਪੇਂਡੂ ਨਹੀਂ ਚਾਹੁੰਦੇ, ਸੋ ਸ਼ਹਿਰੀਆਂ ਤੇ ਪੇਂਡੂਆਂ ਦੀ ਲੜਾਈ ਕਰਾਈ ਜਾਊਗੀ। ਫਿਰ ਇਹ ਕਹਿਣਗੇ ਕਿ ਇੰਡਸਟਰੀਲਿਸਟ ਜਿਹੜੇ ਨੇ ਉਹ ਇੰਡਸਟਰੀ ਚਾਹੁੰਦੇ ਆ, ਕਿਸਾਨ ਨਹੀਂ ਚਾਹੁੰਦੇ। ਫਿਰ ਸਨਅਤਕਾਰਾਂ ਤੇ ਕਿਸਾਨਾਂ ਦੀ ਲੜਾਈ ਪਵਾਈ ਜਾਊਗੀ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਨਅਤਕਾਰ ਕੌਣ ਆ? ਬਹੁ ਗਿਣਤੀ ਹਿੰਦੂ, ਅਤੇ ਕਿਸਾਨ ਕੌਣ ਆ? ਬਹੁ ਗਿਣਤੀ ਸਿੱਖ। ਫਿਰ ਇਸ ਮਸਲੇ ਦੇ ਉੱਤੇ ਹਿੰਦੂ ਸਿੱਖਾਂ ਦੀ ਲੜਾਈ ਜਿਹੜੀ ਆ ਉਹ ਕਰਾਈ ਜਾਊਗੀ। ਅਤੇ ਨਾਲ ਦੀ ਨਾਲ ਫਿਰ ਇਹ ਕਿਹਾ ਜਾਊਗਾ ਜੀ ਇਹ ਇੰਡਸਟਰੀ ਲੱਗਣੀ ਸੀਗੀ, ਮਜ਼ਦੂਰਾਂ ਨੂੰ ਕੰਮ ਮਿਲਣਾ ਸੀਗਾ, ਮਜ਼ਦੂਰ ਕੌਣ ਆ ਬਹੁਤੇ? ਦਲਿਤ। ਫਿਰ ਦਲਿਤਾਂ ਦੀ ਜੱਟ ਸਿੱਖਾਂ ਦੇ ਨਾਲ ਲੜਾਈ ਜਿਹੜੀ ਆ ਉਹ ਪਵਾਈ ਜਾਊਗੀ, ਜਿਹੜੀ ਕਿ ਪਹਿਲਾਂ ਹੀ ਕੁਝ ਫਰਜ਼ੀ ਅੰਬੇਦਕਰੀ ਬੜੀ ਅੱਗ ਲਾ ਰਹੇ ਆ। ਸੋ ਕੁੱਲ ਮਿਲਾ ਕੇ ਇਹਦੇ ਵਿੱਚੋਂ ਨਵੀਆਂ ਲੜਾਈਆਂ ਜਿਹੜੀਆਂ ਆ ਉਹ ਵਿੱਢੀਆਂ ਜਾ ਰਹੀਆਂ, ਜੱਟ ਸਿੱਖਾਂ ਨੂੰ ਇੱਕ ਪਾਸੇ ਲਾਇਆ ਜਾ ਰਿਹਾ ਤਾਂ ਕਿ ਇਹਨਾਂ ਨੂੰ ਬੈਡ ਐਪਲਸ ਦਿਖਾ ਕੇ Punjab ਦੇ ਸਾਰੇ ਜਿਹੜੇ ਹੋਰ ਫਿਰਕੇ ਇੱਕ ਪਾਸੇ ਕਰ ਲਏ ਜਾਣ ਵੀ ਮਜ਼ਦੂਰ ਦੀ ਜਿਹੜੀ ਆ ਉਹਨੂੰ ਮਜ਼ਦੂਰੀ ਨਹੀਂ ਮਿਲਣੀ, ਮਜ਼ਦੂਰ ਨੂੰ ਨਵੀਆਂ ਨੌਕਰੀਆਂ ਨਹੀਂ ਮਿਲਣੀਆਂ, ਉਹਦੇ ਲਈ ਵੀ ਜੱਟ ਸਿੱਖ ਜ਼ਿੰਮੇਵਾਰ ਆ। ਇੰਡਸਟਰੀ ਨਹੀਂ ਲੱਗਣੀ, ਸਨਅਤਕਾਰ ਦੁਖੀ ਆ, ਉਹਦੇ ਲਈ ਵੀ ਜੱਟ ਸਿੱਖ ਜ਼ਿੰਮੇਵਾਰ ਆ। ਜ਼ਮੀਨ ਨਹੀਂ ਐਕਵਾਇਰ ਕਰਨ ਦਿੰਦੇ ਸ਼ਹਿਰੀਆਂ ਨੂੰ ਇਹ ਪੇਂਡੂ, ਪੇਂਡੂ ਕੌਣ ਆ? ਜੱਟ ਸਿੱਖ ਆ, ਉਹਦੇ ਵਾਸਤੇ ਵੀ ਇਹ ਕਸੂਰਵਾਰ ਆ। ਸੋ ਇਹ ਇੱਕ ਪਾਸੇ ਕਰਕੇ ਜਿਵੇਂ ਹਰਿਆਣੇ ਵਿੱਚ ਜਾਟ ਇੱਕ ਪਾਸੇ ਕਰਕੇ ਹਰਾਏ ਆ ਉਹ ਸਕੀਮ ਦੇ ਉੱਤੇ ਆ, ਬਾਕੀ ਸਾਰੀਆਂ ਵੋਟਾਂ ਪੂਲ ਕਰਕੇ ਇੱਕ ਪਾਸੇ ਪਵਾ ਲਓ, ਚਾਹੇ ਉਹ ਕੇਜਰੀਵਾਲ ਨੂੰ ਪੈ ਜਾਣ ਚਾਹੇ ਭਾਜਪਾ ਨੂੰ ਪੈ ਜਾਣ, ਇੱਕੋ ਸੰਘ ਦੀਆਂ ਏ ਤੇ ਬੀ ਟੀਮਾਂ ਆ। ਪਰ ਜਿਹੜੇ ਜੱਟ ਸਿੱਖ ਨੇ ਜਾਂ ਹੋਰ ਧਰਮ ਆ ਉਹਨਾਂ ਨੂੰ ਇੱਕ ਪਾਸੇ ਲਾ ਕੇ ਖੂੰਜੇ ਲਾ ਦਿਓ, ਇਹਨਾਂ ਦੀ ਕੋਈ ਬੁੱਕ 'ਤੇ ਨਾ ਰਹੇ। ਸੋ ਵੱਡੀ ਚਾਲ ਜਿਹੜੀ ਉਹ ਇਹ ਹੈ ਜਿਹਨੂੰ ਸਮਝਣ ਦੀ ਲੋੜ ਹੈਗੀ ਆ। ਅਤੇ Kisanandolan ਵੇਲੇ ਤਾਂ ਲੋਕ ਇਹ ਕਹਿੰਦੇ ਸੀ ਨਾ ਮੋਦੀ ਖੇਤੀ ਬਿੱਲਾਂ ਦੇ ਰਾਹੀਂ ਕਾਰਪੋਰੇਟਾਂ ਨੂੰ ਜ਼ਮੀਨ ਜਿਹੜਾ ਦਊਗਾ, ਕਬਜ਼ਾ ਕਰਾਊਗਾ, ਇਹ ਤਾਂ ਕਰਾਉਣ ਲੱਗ ਪਏ ਆਲਰੇਡੀ। ਸੋ ਇਹ ਮੋਦੀ ਤੋਂ ਵੀ ਦੋ ਕਦਮ ਅੱਗੇ ਜਾ ਕੇ ਸਿੱਧੇ ਜ਼ਮੀਨਾਂ ਖੋਹਣ ਦੇ ਉੱਤੇ ਆ ਗਏ ਆ। ਚੰਗੀ ਗੱਲ ਹੈ ਕਿ Punjab ਦੇ ਲੋਕਾਂ ਦੀ ਸਮਝ ਜਿਹੜੀ ਆ ਉਹ ਬਣ ਰਹੀ ਆ, ਇਹਨਾਂ ਦੀ ਜਿਹੜੀ ਇਹ ਕੂੜ ਚਾਲ ਆ ਉਹਨੂੰ ਚੰਗੀ ਤਰ੍ਹਾਂ ਸਮਝਣ ਲੱਗੇ ਆ। ਅਤੇ ਕੋਈ ਵੱਡੀ ਗੱਲ ਨਹੀਂ ਕਿ ਇਹ ਵੱਡਾ ਅੰਦੋਲਨ ਜਿਹੜਾ ਬਣ ਗਿਆ, ਅਤੇ ਜੇਕਰ ਇਹ ਅੜੇ ਰਹੇ ਇਸ ਗੱਲ ਦੇ ਉੱਤੇ ਤਾਂ ਇਹਨਾਂ ਦੀ ਸਰਕਾਰ ਜਿਹੜੀ ਹੈ ਇਸੇ ਮਸਲੇ ਨੂੰ ਸਿੱਟਣੀ ਆ। ਇਹ ਗੱਲ ਤੁਸੀਂ ਲਿਖ ਕੇ ਰੱਖ ਲਿਓ। ਅੱਜ ਦਾ ਪ੍ਰੋਗਰਾਮ ਆਪਾਂ ਇੱਥੇ ਮੁਕਾਉਂਦੇ ਹਾਂ। ਕੱਲ੍ਹ ਨੂੰ ਇੱਕ ਜ਼ਰੂਰੀ ਕੰਮ ਆ, ਹਾਜ਼ਰੀ ਨਹੀਂ ਦੇ ਸਕਾਂਗਾ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।